ਹਾਂਜੀ ਬਾਈ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਇੱਧਰ ਸਹਿਣਾ ਨੇੜੇ ਪੈ ਜਾਂਦਾ, ਬਧਾਤੇ ਨੇੜੇ ਹੈ ਜੀ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਹੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ, ਬਧਾਤਾ ਰੋਡ ਤੇ ਆਪਣਾ ਘਰ।
ਹਾਂਜੀ, ਨਾਮ ਦੱਸੋ ਜੀ ਆਪਣਾ। ਠੀਕ ਹੈ ਜੀ। ਨੰਬਰ ਭਰਾ ਆਪਣਾ?
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ। ਬਾਈ ਰੇਟ ਜਮਾ ਜਾਇਜ਼ ਜੀ ਦੱਸੋ, ਠੀਕ ਹੈ, ਦੇਣ ਲੈਣ ਵਾਲੇ ਬਸ ਉਹੀ ਰੇਟ ਕਰਿਓ।
ਠੀਕ ਹੈ ਬਾਈ।
ਹਾਂਜੀ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਥੱਲੇ ਬਾਈ ਚੌਵੀ ਪੱਚੀ ਕਿਲੋ ਤਿਆਰ ਹੈ ਹੁਣ ਜਮਾ ਚੋਣ ਦਾ, ਬਾਰਾਂ ਤੇਰਾਂ ਦਿਨਾਂ ਦੀ ਸੂਈ ਹੋਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾਈ ਚੱਲ ਜਿੱਤਿਆ।
ਹਾਂਜੀ।
ਪਚਾਨਵੇਂ ਹਜ਼ਾਰ ਦੀ ਗਾਂ ਦੇਣੀ ਆ, ਪਚਾਨਵੇਂ ਆਪਾਂ।
ਠੀਕ ਹੈ ਜੀ। ਦੇਖ ਸਕਦੇ ਭਰਾ,
ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ, ਬਰੀਡ ਵਾਲੀ ਆ।
ਚੈੱਕ ਕਰ ਸਕਦੇ ਹੋ।
ਤੜਕੇ ਬਾਕੀ ਵੱਡੇ ਦਿਨ ਚੋਣੇ ਅਸੀਂ।
ਠੀਕ ਹੈ ਜੀ।
ਚਵਾਈ ਚੂਈ ਇੱਕ ਨੰਬਰ ਆ, ਠੰਡੀ ਬਹੁਤ ਆ, ਚੋਣ ਨੂੰ ਜੋ ਮਰਜ਼ੀ ਚੋਈ ਚੱਲ।
ਠੀਕ ਹੈ ਜੀ। ਹਾਂਜੀ ਵੀਰ ਜੀ, ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਬੱਚਾ ਬਾਈ ਆਵੇ ਆ, ਹੁਣੇ ਆ ਕੇ ਖੜੇ ਸੀ, ਇਹਨੇ ਚੱਟ ਕੇ ਹੋਰੂ ਜਿਹਾ ਕਰਤਾ ਤੋਰ ਤੈਨੂੰ।
ਬੱਸਾ ਜੀ। ਠੀਕ ਹੈ ਜੀ। ਮਾੜਾ ਤੋਰ ਕੇ ਦਿਖਾ ਦਿਓ ਜੀ।
ਠੰਡੀ ਦਾ ਕੋਈ ਅੰਤ ਹੀ ਨਹੀਂ ਆ, ਜਿਵੇਂ ਮਰਜ਼ੀ ਬੈਠਾਂਗੇ ਥੱਲੇ।
ਦੇਖ ਸਕਦੇ ਠੰਡੀ ਸੀ।
ਲੈ ਲੈ ਹਾਂ ਰੈਡੀ ਆ ਬਾਈ, ਦੁੱਧ ਵਧੂਗਾ ਹੁਣ।
ਠੀਕ ਹੈ ਜੀ। ਕੰਡੇ ਵਾਲੀ ਦੁੱਧ ਤਿਆਰ ਜਮਾ? ਠੀਕ ਹੈ ਜੀ, ਠੀਕ ਠੀਕ ਹੈ ਜੀ।
ਪਹਿਲਾਂ ਗਰਮੀ ਵਾਲੀ ਸੀ ਯਾਰ, ਕਰਨ ਕੀ ਡੰਗਰ ਹੁਣ ਚੱਲੇ ਦੁੱਧ ਨੂੰ ਯਾਰ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਲਓ ਬਾਈ,
ਹੁਣ ਵੀ ਮਾੜਾ ਜਿਹਾ ਮੀਂਹ ਮੂੰਹ ਜਿਹਾ ਹੋਰ ਪਿਆ ਯਾਰ, ਸੈੱਟ ਹੋ ਜੂ ਕੰਮ।
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹੂੰ ਹੂੰ
ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਪੂਰਾ ਤਾਰਾ। ਮੋੜ ਲਓ ਜੀ, ਮੋੜ ਲਓ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ।
ਚੋਣ ਚੋਣ ਬਹੁਤ ਚੰਗਾ ਲੱਗਿਆ, ਬਾਕੀ ਕੱਦ ਵਾਲੀ ਆ, ਗਰਮੀ ਨਹੀਂ ਵਾਲੀ ਮੰਨਦੀ ਜਿੱਤੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਰੇਟ ਆਪਾਂ ਨੂੰ ਬਾਈ ਜੀ ਨੇ ਦੱਸਤਾ। ਮਾੜਾ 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 ਮੋਟਾ ਮਾਨਤਾਨ ਹੋ ਜਾਊਗਾ ਜੀ।
ਕਰ ਦਾਂਗੇ ਬਾਈ, ਜੇ ਦੂਰ ਆਊ ਕਰ ਦਾਂਗੇ, ਸੌ ਕਿਲੋਮੀਟਰ ਦਾ ਫਰੀ ਭੇਜ ਦਾਂਗੇ ਆਪਾਂ।
ਅੱਛਾ ਜੀ, ਸੌ ਕਿਲੋਮੀਟਰ ਤੱਕ ਬਾਈ ਫ੍ਰੀ ਕਿਰਾਇਆ, ਠੀਕ ਹੈ ਨਾ।
ਹੂੰ
ਦੇਖ ਸਕਦੇ ਹੋ ਥਾਂ ਤੋਂ। ਲਓ ਭਰਾ, ਅਗਲੀ ਬੱਸੀ ਦੀ ਜਾਣਕਾਰੀ ਦਿਓ ਜੀ।
ਇਹ ਜਰਸੀ ਆ ਬਾਈ, ਪੰਜਾਬ ਵਾਲੀ ਆਪਣੀ ਘਰ ਦੀ ਗਾਂ ਦੀ ਬੱਚੀ ਹੈ, ਕਾਲੀ ਰੰਗ ਦੀ ਗਾਂ ਸੀ ਇਹਦੀ ਮਾਂ।
ਹਾਂਜੀ।
ਜਰਸੀ ਦਾ ਟੀਕਾ ਭਰਾ, ਇਹਦੀ ਮਾਂ ਥੱਲੇ ਚੌਵੀ ਪੱਚੀ ਕਿਲੋ ਦੁੱਧ ਸੀ।
ਠੀਕ ਹੈ ਜੀ।
ਆ ਝੋਲੀ ਦੇ ਥੱਲੇ ਆਉਣਾ ਲੈ ਗੱਭਣ ਹੁੰਦੀ ਆ।
ਹਾਂਜੀ ਹਾਂਜੀ।
ਹੂੰ ਇਹਦੇ ਆਪਣੇ।
ਠੀਕ ਹੈ ਜੀ।
ਹਾਂ
ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਮਾੜਾ ਮੂੰਹ ਕੋ ਇੱਧਰ ਮਾੜਾ।
ਬਾਕੀ ਕਲਰ ਬਹੁਤ ਸੋਹਣਾ,
ਹਾਂਜੀ ਹਾਂਜੀ, ਕਲਰ ਬਹੁਤ ਸੋਹਣਾ।
ਇਹ ਪੱਠੇ ਖਾਂਦੀ ਆ ਭੈਣ।
ਤੇ ਰੇਟ ਦੱਸ ਦਿਓ ਭਰਾ ਜਾਇਜ਼ ਜਿਹਾ ਬਸ ਇੱਕ ਹਾਂ ਜਾਂ ਨਾ।
ਬਸ ਇਹ ਦੇਣੀ ਹੈ ਨੌ ਦੀ, ਨੌ ਦੀ ਦੇਣੀ ਹੈ ਬਸ ਇਹ।
ਨੌ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇਹ ਕੱਟੀ ਦੀ ਜਾਣਕਾਰੀ ਦਿਓ ਜੀ।
ਕੱਟੀ ਬਾਈ ਆਪਣੇ ਕੋਲ ਰਾਜਸਥਾਨ ਦੀ ਮਹਿੰਦੀ ਕੱਟੀ ਆ, ਪਲੂਣ ਨੇ ਚੌਦਾਂ ਕਿਲੋ ਦਿੱਤਾ ਇਹਦੀ ਮਾਂ ਨੇ।
ਠੀਕ।
ਆਹ ਦੇ ਝੋਲੀ ਕਿੰਨੀ ਚੰਗੀ ਆ, ਥਣ ਥਣ ਬਹੁਤ ਸੋਹਣੇ ਲੱਗੇ ਜਾ।
ਹਾਂਜੀ ਹਾਂਜੀ। ਠੀਕ ਹੈ ਜੀ।
ਬੱਚੇ ਹੀ ਅਜੇ ਤਾਂ ਜਿਵੇਂ ਕਹਿੰਦੇ ਟੈਰੀ ਗਾਰਡ ਵਰਗਾ ਪਤਲੇ ਪਿੰਡੇ ਦੀ, ਸਿੰਘ ਦੇ ਕਿਤੇ ਸੋਹਣੇ ਮੋੜ ਲਾ ਗਈ ਬੱਚੇ ਰੁਪਿਆ ਨਾ ਉੱਚਾ ਸਿੰਘ ਸੋਹਣਾ ਲੱਗੂ ਜਦੋਂ ਮੁੜੂਗਾ, ਐ ਨਹੀਂ ਮੱਥੇ ਚੌਦਾ ਨਹੀਂ ਇਹ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕੁਆਲਿਟੀ ਬਹੁਤ ਚੰਗੀ ਕੱਟੀ ਦੀ, ਬੂਥੀ ਬੂਥੀ ਬਹੁਤ ਚੰਗੀ ਆ, ਦੁੱਧ ਵਾਲੀ ਨਾੜ ਦਿਖਾ ਇੱਧਰ ਦੀ ਕਿੰਨੀ ਚੰਗੀ ਲੱਗੀ ਇਹਨੂੰ।
ਠੀਕ ਠੀਕ ਹੈ ਜੀ।
ਹਾਂ ਬਾਕੀ ਪਿੱਠ ਦੇ ਕਿੰਨੀ ਚੰਗੀ ਲੱਗੀ, ਸਾਰੀ ਜੈਡ ਬਲੈਕ ਆ, ਮਾੜੀ ਚਿੱਟੀ ਆ।
ਹਾਂਜੀ ਹਾਂਜੀ। ਠੀਕ ਹੈ।
ਮੋਹਰਾਂ ਦੀ ਨਿਸ਼ਾਨੀ ਇਹੀ ਹੁੰਦੀ ਜਿਹੜੀ ਹਿਮਾਚਲ ਵਾਲੀ, ਇੱਧਰ ਰਾਜਸਥਾਨ ਵਾਲੀ ਹੁੰਦੀ ਮੱਝ ਦੀ।
ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਹਰਿਆਣਾ ਵਾਲੀ ਮੱਝ ਦੀ ਨਿਸ਼ਾਨੀ ਇਹ ਹੋਊਗੀ ਤੇ ਚਿੱਟੀ ਪੂਛ ਹੋਊਗੀ ਮਾੜੀ।
ਇੱਧਰ ਬਾਹਰ ਨੂੰ ਕੱਢ ਦੀ, ਬਾਹਰ ਨੂੰ।
ਲੈ
ਲੋ ਭਰਾ, ਦੇਖ ਸਕਦੇ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਛੋਟੀ ਕੱਚੀ ਹੈ, ਸਾਲ ਕੁ ਦੀ ਹੋ ਗਈ ਇਹ?
ਸਾਲ ਤੋਂ ਘੱਟ ਹੀ ਆ।
ਸਾਲ ਤੋਂ ਘੱਟ ਆ ਭਰਾ, ਦੇਖ ਸਕਦੇ ਹੋ। ਸਿੰਗ ਸੁੰਗੀ ਬਹੁਤ ਵਧੀਆ ਲੱਗੀ ਹੋਇਆ। ਸਹੀ ਗੱਲ ਹੈ ਜੀ। ਦੇਖ ਸਕਦੇ ਹੋ।
ਫੇਸ ਕੁਆਲਿਟੀ, ਤੋਰਾ ਤਾਰਾ ਦੇਖ ਸਕਦੇ ਹੋ, ਮੂੰਹ ਮਾ ਦੇਖ ਸਕਦੇ ਹੋ। ਬਾਈ ਜੀ ਨਾਲ ਕੰਟੈਕਟ ਕਰਿਓ, ਪਿੰਡ ਭਦੌੜ, ਠੀਕ ਹੈ ਜੀ। ਹਾਂਜੀ, ਬਾਈ ਦਾ ਵਪਾਰ ਦਾ ਕੰਮ ਆ ਜੀ, ਦੇਖ ਸਕਦੇ ਹੋ ਚੌਹਾਨ ਡੇਅਰੀ ਫਾਰਮ। ਨੰਬਰ ਵੀ ਲਿਖਿਆ ਬਾਈ ਨੇ, ਨੰਬਰ ਵਿੱਚ ਵੀ ਬੋਲਤਾ। ਜਿਸ ਕਿਸੇ ਨੂੰ ਜ਼ਰੂਰਤ ਹੋਈ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। ਤਾਜ਼ੀ ਗਾਂ ਸੂਈ ਵੀ ਆ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਇੱਕ ਬੱਸੀ ਆ ਤੇ ਇੱਕ ਕੱਟੀ ਆ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।